ਸਟਾਰਟ। ਰਾਸ਼ਟਰਪਤੀ ਦੇ ਧੰਨਵਾਦ ਦੇ ਮਤੇ ਉੱਤੇ ਲੋਕ ਸਭਾ ਵਿੱਚ ਹੋ ਰਹੀ ਬਹਿਸ ਵਿੱਚ ਹਿੱਸਾ ਲੈਂਦਿਆਂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਸਦਨ ਵਿੱਚ ਕੁਝ ਅਜਿਹੀਆਂ ਗੱਲਾਂ ਮੁੱਢਲੇ ਰੂਪ ਵਿੱਚ ਕਹੀਆਂ ਹਨ, ਜੋ ਕਈ ਵਾਰ ਗੰਭੀਰ ਸਵਾਲ ਖੜ੍ਹੇ ਕਰਦੀਆਂ ਹਨ। ਡੰਡੀ। ਇਹਨਾਂ ਵਿੱਚੋਂ ਕੁਝ ਅਜਿਹੀਆਂ ਟਿੱਪਣੀਆਂ ਵੀ ਹਨ, ਜੋ ਗੰਭੀਰ ਮਸਲਿਆਂ ਉੱਤੇ ਬੇਹੱਦ ਹਲਕੀਆਂ ਜਾਪਦੀਆਂ ਹਨ। ਡੰਡੀ। ਇੱਕ ਰਾਸ਼ਟਰੀ ਪਾਰਟੀ ਦੇ ਆਗੂ ਵੱਲੋਂ ਸੰਸਦ ਵਿੱਚ ਕੋਈ ਵੀ ਗੱਲ ਕਰਨਾ ਵੱਡੇ ਮਾਅਨੇ ਰੱਖਦਾ ਹੈ। ਡੰਡੀ। ਇਸ ਵਿੱਚ ਤੱਥਾਂ ਦੇ ਆਧਾਰ ਉੱਤੇ ਗੰਭੀਰ ਚਿੰਤਨ ਵੀ ਸ਼ਾਮਿਲ ਹੋਣਾ ਜ਼ਰੂਰੀ ਹੈ। ਡੰਡੀ। ਇੰਨੀ ਮਹੱਤਵਪੂਰਨ ਸਟੇਜ ਉੱਤੇ ਬੋਲਣ ਤੋਂ ਪਹਿਲਾਂ ਕਿਸੇ ਵੀ ਵੱਡੇ ਆਗੂ ਲਈ ਪੂਰੀ ਤਿਆਰੀ ਕੀਤੇ ਜਾਣ ਦੀ ਲੋੜ ਹੁੰਦੀ ਹੈ। ਡੰਡੀ। ਇੱਥੇ ਜੋ ਅਹਿਮ ਨੁਕਤੇ ਰਾਹੁਲ ਗਾਂਧੀ ਨੇ ਉਠਾਏ ਹਨ, ਉਹਨਾਂ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਹੁੰ ਚੱਕ ਸਮਾਗਮ ਤੋਂ ਪਹਿਲਾਂ ਭਾਰਤ ਦੇ ਵਿਦੇਸ਼ ਮੰਤਰੀ ਦੀ ਵਾਸ਼ਿੰਗਟਨ ਦੀ ਯਾਤਰਾ ਦਾ ਉਲੇਖ ਵੀ ਸ਼ਾਮਿਲ ਹੈ। ਡੰਡੀ। ਰਾਹੁਲ ਗਾਂਧੀ ਅਨੁਸਾਰ ਇਹ ਯਾਤਰਾ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੂੰ ਡੋਨਾਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਵਿੱਚ ਸ਼ਿਰਕਤ ਕਰਾਉਣ ਲਈ ਕੀਤੀ ਗਈ ਸੀ। ਡੰਡੀ। ਇਸ ਲਈ ਕਿ ਅਮਰੀਕੀ ਪ੍ਰਸ਼ਾਸਨ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਉਹ ਇਸ ਸਮਾਗਮ ਵਿੱਚ ਹਾਜ਼ਰ ਹੋਣ ਲਈ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੂੰ ਸੱਦਾ ਪੱਤਰ ਭੇਜੇ। ਡੰਡੀ। ਵਿਦੇਸ਼ ਮੰਤਰੀ ਜੈਸ਼ੰਕਰ ਨੇ ਰਾਹੁਲ ਗਾਂਧੀ ਦੀ ਇਸ ਟਿੱਪਣੀ ਉੱਤੇ ਸਖ਼ਤ ਇਤਰਾਜ਼ ਪ੍ਰਗਟ ਕਰਦਿਆਂ ਇਸ ਨੂੰ ਝੂਠ ਦਾ ਪੁਲੰਦਾ ਕਿਹਾ ਹੈ ਸਟਾਰਟ ਅਤੇ ਸਿਆਸਤ ਤੋਂ ਪ੍ਰੇਰਿਤ ਆਖਿਆ ਹੈ। ਡੰਡੀ। ਵਿਦੇਸ਼ ਮੰਤਰੀ ਜੈਸ਼ੰਕਰ ਨੇ ਇਹ ਵੀ ਕਿਹਾ ਹੈ ਕਿ ਅਜਿਹੀਆਂ ਹਲਕੀਆਂ ਟਿੱਪਣੀਆਂ ਨਾਲ ਵਿਦੇਸ਼ਾਂ ਵਿੱਚ ਦੇਸ਼ ਦਾ ਸਨਮਾਨ ਘਟਦਾ ਹੈ। ਡੰਡੀ। ਉਹਨਾਂ ਇਸ ਦਾ ਵਿਸਥਾਰ ਦਿੰਦਿਆਂ ਕਿਹਾ ਕਿ ਉਹਨਾਂ ਦੀ ਪਿਛਲੇ ਸਾਲ ਚੌਵੀ ਦਸੰਬਰ ਤੋਂ ਉਨੱਤੀ ਦਸੰਬਰ ਤੱਕ ਦੀ ਅਮਰੀਕੀ ਯਾਤਰਾ ਦੌਰਾਨ ਉਹ ਉੱਥੋਂ ਦੇ ਵਿਦੇਸ਼ ਸਕੱਤਰ ਅਤੇ ਕੁਝ ਹੋਰ ਅਧਿਕਾਰੀਆਂ ਨੂੰ ਮਿਲੇ ਸਨ, ਜਿਸ ਦਾ ਪੂਰਾ ਵਿਸਥਾਰ ਉਨ੍ਹਾਂ ਨੇ ਦਿੱਤਾ ਹੈ। ਡੰਡੀ। ਇਸ ਦੇ ਨਾਲ ਹੀ ਲੋਕ ਸਭਾ ਵਿੱਚ ਬੋਲਦਿਆਂ ਰਾਹੁਲ ਗਾਂਧੀ ਨੇ ਆਪਣੇ ਇਸ ਦੋਸ਼ ਨੂੰ ਮੁੜ ਦੁਹਰਾਇਆ ਹੈ ਕਿ ਚੀਨ ਨੇ ਭਾਰਤ ਦੇ ਚਾਰ ਹਜ਼ਾਰ ਵਰਗ ਕਿਲੋਮੀਟਰ ਖੇਤਰ ਉੱਤੇ ਕਬਜ਼ਾ ਕਰ ਲਿਆ ਹੈ। ਡੰਡੀ। ਇਸ ਦਾ ਭਾਵ ਇਹ ਹੈ ਕਿ ਇਸ ਗੱਲ ਨੂੰ ਸਰਕਾਰ ਲੁਕਾ ਰਹੀ ਹੈ। ਡੰਡੀ। ਅਸੀਂ ਇੱਕ ਵੱਡੀ ਕੌਮੀ ਸਿਆਸੀ ਪਾਰਟੀ ਦੇ ਵੱਡੇ ਆਗੂ ਤੋਂ ਅਜਿਹੀ ਟਿੱਪਣੀ ਦੀ ਆਸ ਨਹੀਂ ਕਰਦੇ। ਡੰਡੀ। ਜੇਕਰ ਉਨ੍ਹਾਂ ਕੋਲ ਕੋਈ ਸਬੂਤ ਹਨ ਤਾਂ ਅਜਿਹੇ ਸਮੇਂ ਉਹ ਦੱਸਣੇ ਜ਼ਰੂਰੀ ਹਨ। ਡੰਡੀ। ਬਿਨਾਂ ਸਬੂਤਾਂ ਤੋਂ ਤੱਥ ਰਹਿਤ ਅਜਿਹੀ ਟਿੱਪਣੀ ਕੌਮੀ ਵਕਾਰ ਨੂੰ ਢਾਹ ਲਾਉਣ ਵਾਲੀ ਗੱਲ ਹੈ। ਡੰਡੀ। ਜਿੱਥੋਂ ਤੱਕ ਚੀਨ ਦੇ ਭਾਰਤੀ ਖੇਤਰ ਉੱਤੇ ਕਬਜ਼ੇ ਦਾ ਸਬੰਧ ਹੈ, ਉਸ ਦਾ ਪਹਿਲਾ ਹਮਲਾ ਜਵਾਹਰ ਲਾਲ ਨਹਿਰੂ ਦੀ ਕਾਂਗਰਸ ਪਾਰਟੀ ਦੀ ਹਕੂਮਤ ਵੇਲੇ ਹੀ ਹੋਇਆ ਸੀ। ਡੰਡੀ। ਉਂਝ ਵੀ ਚੀਨ ਵੱਲੋਂ ਭਾਰਤ ਦੀ ਵੱਧ ਤੋਂ ਵੱਧ ਜ਼ਮੀਨ ਕਾਂਗਰਸ ਦੀਆਂ ਹਕੂਮਤਾਂ ਦੇ ਸਮੇਂ ਹੀ ਹਥਿਆਈ ਗਈ ਸੀ। ਡੰਡੀ। ਇਸ ਦੇ ਬਾਵਜੂਦ ਉਸ ਦੇ ਪਿਤਾ। ਸਟਾਪ।